ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ THE PUNJAB TALKS channel ਰਾਹੀਂ, THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ, ਯਾਨੀ ਕਿ ਫੇਸਬੁੱਕ ਪੇਜ ਅਤੇ YouTube channel ਅਤੇ IPTV ਦੀ ਬ੍ਰਾਡਕਾਸਟ ਰਾਹੀਂ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਗੱਲਬਾਤ ਵਿੱਚ ਗੱਲ ਕਰਾਂਗੇ ਚੌਲਾਂ ਦੇ ਮਸਲੇ ਦੀ, ਜੋ ਕਿ ਇਸ ਵੇਲੇ ਕਾਫੀ ਭਖਿਆ ਹੋਇਆ। ਚੌਲਾਂ ਦਾ ਮੁੱਦਾ ਕਹਿ ਲਓ, ਬਾਸਮਤੀ ਦਾ ਮੁੱਦਾ ਕਹਿ ਲਓ ਜਾਂ ਝੋਨੇ ਦਾ ਮੁੱਦਾ ਕਹਿ ਲਓ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਆਪਾਂ ਵੇਖ ਰਹੇ ਹਾਂ ਕਿ ਚੌਲਾਂ ਦੇ ਕਰਕੇ ਪੰਜਾਬ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਹੈ ਅਤੇ ਹੁਣ ਜੋ ਤਾਜ਼ਾ ਗੱਲ ਸਾਹਮਣੇ ਆਈ ਹੈ, ਉਸ ਵਿੱਚ ਇਹ ਪਤਾ ਲੱਗਾ ਹੈ ਕਿ ਪੰਜਾਬ ਵੱਲੋਂ ਭੇਜੇ ਗਏ ਚੌਲ ਪਿਛਲੇ ਦਿਨਾਂ ਦੌਰਾਨ ਦੋ ਥਾਵਾਂ ਤੋਂ ਰੱਦ ਹੋਏ ਨੇ, ਭਾਵ ਕਿ ਰਿਜੈਕਟ ਕੀਤੇ ਗਏ ਨੇ, ਵਾਪਸ ਮੋੜੇ ਗਏ ਨੇ, ਉਹਨਾਂ ਦਾ ਮਿਆਰ ਵਧੀਆ ਨਹੀਂ ਮੰਨਿਆ ਗਿਆ। ਹੁਣ ਇਹ ਇੱਕ ਬੜਾ ਧਿਆਨ ਦੇਣ ਵਾਲਾ ਵਿਸ਼ਾ ਹੈ ਤੇ ਸਿਰਫ ਇਸ ਇਕੱਲੇ ਇੱਕ ਚੌਲ ਦੇ ਮਿਆਰ ਦੇ ਉੱਪਰ ਸਵਾਲ ਉੱਠਣ ਦੀ ਗੱਲ ਨਹੀਂ। ਗੱਲ ਇਹ ਹੈ ਕਿ ਚੌਲ ਦੇ ਨਾਲ ਜੁੜਦੇ ਜਿੰਨੇ ਵੀ ਪਹਿਲੂ ਨੇ, ਸਾਰੇ ਹੀ ਪੰਜਾਬ ਲਈ ਕਿਤੇ ਨਾ ਕਿਤੇ ਨੁਕਸਾਨਦਾਇਕ ਹੀ ਸਾਬਤ ਹੋ ਰਹੇ ਨੇ, ਘਾਟੇ ਦਾ ਸੌਦਾ ਹੀ ਸਾਬਤ ਹੋ ਰਹੇ ਨੇ। ਸੋ ਇਸ ਕਰਕੇ ਇਸ ਵਿਸ਼ੇ ਉੱਪਰ ਗੱਲ ਕਰਨੀ ਬਣਦੀ ਹੈ, ਤਫਸੀਲ ਵਿੱਚ ਗੱਲ ਕਰਨੀ ਬਣਦੀ ਹੈ ਤੇ ਉਹੀ ਗੱਲ ਕਰ ਰਹੇ ਹਾਂ ਅੱਜ ਦੇ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ ਕਿ ਪੰਜਾਬ ਨੂੰ ਚੌਲਾਂ ਦੀ ਕਿੰਨੀ ਕੁ ਲੋੜ ਆ, ਪੰਜਾਬ ਨੂੰ ਚੌਲਾਂ ਦੀ ਪੈਦਾਵਾਰ ਦੀ ਕਿੰਨੀ ਕੁ ਲੋੜ ਆ ਤੇ ਇਹਦੇ ਨਾਲ ਜੁੜਦੇ ਜੋ ਵੱਖ-ਵੱਖ ਮਸਲੇ ਖੜ੍ਹੇ ਹੋ ਜਾਂਦੇ ਨੇ, ਉਹ ਕੀ ਪੰਜਾਬ ਲਈ ਇੱਕ ਜ਼ਰੂਰੀ ਮਸਲੇ ਨੇ ਜਾਂ ਇਹਦੀ ਬਜਾਏ ਹੋਰ ਮੁੱਦਿਆਂ ਵੱਲ ਧਿਆਨ ਹੋਣਾ ਚਾਹੀਦਾ। ਇਸ ਸਮੁੱਚੇ ਵਿਸ਼ੇ ਬਾਰੇ, ਇਸ ਜ਼ਰੂਰੀ ਵਿਸ਼ੇ ਬਾਰੇ ਜਾਣਾਂਗੇ ਅੱਜ ਦੀ ਇਸ ਗੱਲਬਾਤ ਵਿੱਚ ਤਫਸੀਲ ਵਿੱਚ ਗੱਲ ਕਰਦੇ ਹੋਏ। ਸੋ ਸਮੁੱਚੀ ਗੱਲਬਾਤ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਇਸ ਵਿਸ਼ੇ ਬਾਰੇ ਜਾਣਨ ਲਈ ਸਮੁੱਚੇ ਸਮੇਂ ਦੌਰਾਨ ਜੁੜੇ ਰਹੋ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਸ ਵਿਸ਼ੇ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ ਤੇ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ। ਇਹ ਚੌਲਾਂ ਦਾ ਮਸਲਾ ਇਹ ਪੰਜਾਬ ਲਈ ਕਿੰਨਾ ਕੁ ਜ਼ਰੂਰੀ ਹੈ, ਕਿੰਨਾ ਨੁਕਸਾਨ ਕਰ ਰਿਹਾ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। THE PUNJAB TALKS channel ਦੇ ਫੇਸਬੁੱਕ ਪੇਜ ਅਤੇ YouTube channel ਉੱਤੇ ਕਮੈਂਟਸ ਦੇ ਰਾਹੀਂ ਤੁਸੀਂ ਆਪਣੀ ਗੱਲ ਇਸ ਵਿਸ਼ੇ ਬਾਰੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ।
ਸੋ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਅੰਕ THE PUNJAB TALKS channel ਜ਼ਰੀਏ। ਸੋ ਪੰਜਾਬ ਵਿੱਚ ਐਤਕੀ ਝੋਨੇ ਦੀ ਕਾਸ਼ਤ ਹੋਈ, ਪੈਦਾਵਾਰ ਹੋਈ ਵੱਡੇ ਪੱਧਰ ਉੱਤੇ, ਇਹ ਵਿਸ਼ਾ ਸੁਰਖੀਆਂ ਵਿੱਚ ਰਿਹਾ। ਇਸ ਤੋਂ ਬਾਅਦ ਫਸਲ ਜਿਹੜੀ ਆ ਦੂਜੇ ਸੂਬਿਆਂ ਨੂੰ ਵੀ ਜਾਣੀ ਹੁੰਦੀ ਹੈ, ਗਈ ਵੀ ਹੈ। ਤੇ ਪਿਛਲੇ ਦਿਨੀ ਜਦੋਂ ਇਹ ਗੱਲ ਸਾਹਮਣੇ ਆਈ ਕਿ ਪੰਜਾਬ ਵੱਲੋਂ ਜਿਹੜੇ ਚੌਲ ਭੇਜੇ ਗਏ ਸੀ ਉੱਤਰ ਪੂਰਬੀ ਸੂਬੇ ਅਰੁਣਾਚਲ ਪ੍ਰਦੇਸ਼ ਵੱਲ, ਪੰਜਾਬ ਤੋਂ ਹੁੰਦੇ ਹੋਏ ਉੱਧਰ ਪਹੁੰਚੇ, ਤਾਂ ਉੱਥੇ ਇਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ, ਰੱਦ ਕਰ ਦਿੱਤਾ ਗਿਆ। ਕਾਰਨ ਇਹ ਦੱਸਿਆ ਗਿਆ ਕਿ ਇਹਨਾਂ ਦਾ ਮਿਆਰ ਠੀਕ ਨਹੀਂ ਜਾਂ ਇਹਦੇ ਵਿੱਚ ਕਮੀਆਂ ਪੇਸ਼ੀਆਂ ਆ, ਜਾਂ ਫੂਡ ਸੇਫਟੀ, ਖਾਣ ਪੀਣ ਦੇ ਪਦਾਰਥਾਂ ਦੀ ਜੋ ਇੱਕ ਸੁਰੱਖਿਆ ਦੀ ਇੱਕ ਗੱਲ ਹੁੰਦੀ ਹੈ ਸਿਹਤ ਪੱਖੋਂ, ਉਸ ਮਿਆਰ ਉੱਤੇ ਕਿਹਾ ਗਿਆ ਕਿ ਖਰੇ ਨਹੀਂ ਉਤਰੇ ਤੇ ਇਹ ਜਿਹੜੇ ਸੈਂਪਲ ਸੀ ਨਾ ਰੱਦ ਹੋ ਗਏ। ਉੱਤਰ ਪੂਰਬੀ ਸੂਬੇ ਅਰੁਣਾਚਲ ਪ੍ਰਦੇਸ਼ ਦੀ ਗੱਲ ਹੋ ਰਹੀ ਹੈ ਤੇ ਇਹ ਪਹਿਲਾ ਮਾਮਲਾ ਨਹੀਂ, ਇਸ ਤੋਂ ਵੀ ਪਿੱਛੇ ਜਾਈਏ ਤਾਂ ਦੱਖਣ ਭਾਰਤੀ ਸੂਬੇ ਕਰਨਾਟਕਾ ਨੂੰ ਵੀ ਪੰਜਾਬ ਤੋਂ ਚੌਲ ਗਏ ਸੀ। ਉੱਥੇ ਵੀ ਇੱਦਾਂ ਹੀ ਹੋਇਆ ਸੀ ਕਿ ਇਹ ਸੈਂਪਲ ਜਿਹੜੇ ਪੰਜਾਬ ਤੋਂ ਗਏ ਸੀ ਉਹ ਰਿਜੈਕਟ ਹੋ ਗਏ। ਉਹਨਾਂ ਨੇ ਕਿਹਾ ਕਿ ਜੀ ਇਹ ਮਿਆਰ ਉੱਤੇ ਖਰੇ ਨਹੀਂ ਉਤਰਦੇ। ਇਸ ਨਾਲੋਂ ਬਹੁਤ ਸਾਰੇ ਸਵਾਲ ਉੱਠਦੇ ਨੇ ਕਿ ਪੰਜਾਬ ਜੋ ਕਿ ਖੇਤੀਬਾੜੀ ਪ੍ਰਧਾਨ ਸੂਬਾ ਆ, ਦੇਸ਼ ਦਾ ਢਿੱਡ ਭਰਦਾ ਰਿਹਾ, ਲੰਮੇ ਸਮੇਂ ਤੋਂ ਦੇਸ਼ ਦੇ ਅਨਾਜ ਭੰਡਾਰ ਵਿੱਚ ਯੋਗਦਾਨ ਪਾਉਂਦਾ ਰਿਹਾ, ਹੁਣ ਇਹ ਨੌਬਤ ਕਿਉਂ ਅਤੇ ਕਿਵੇਂ ਆ ਰਹੀ ਹੈ ਕਿ ਪੰਜਾਬ ਤੋਂ ਭੇਜੀਆਂ ਜਾਣ ਵਾਲੀਆਂ ਵਸਤਾਂ ਜੋ ਦੱਸਿਆ ਜਾ ਰਿਹਾ ਹੈ ਕਿ ਮਿਆਰ ਉੱਪਰ ਖਰੀਆਂ ਨਹੀਂ ਉਤਰ ਰਹੀਆਂ। ਇਹ ਇੱਕ ਬੜਾ ਵੱਡਾ ਗੰਭੀਰ ਚਿੰਤਾ ਦਾ ਵਿਸ਼ਾ ਬਣ ਰਿਹਾ ਹੈ। ਹੁਣ ਚੌਲ ਦੀ ਬਹੁਤ ਸਾਰੀ ਜਿਹੜੀ ਪੈਦਾਵਾਰ ਆ ਉਹ ਆਪਾਂ ਜਾਣਦੇ ਕਿ ਝੋਨੇ ਦੀ ਫਸਲ ਰਾਹੀਂ ਹੁੰਦੀ ਹੈ, ਬਾਸਮਤੀ ਦੀ ਕਾਸ਼ਤ ਜੋ ਪੰਜਾਬ ਵਿੱਚ ਹੁੰਦੀ ਹੈ, ਜਿਹਦੇ ਹੋਰ ਵੀ ਬਹੁਤ ਸਾਰੇ ਨੁਕਸਾਨ ਨੇ। ਇਹ ਇੱਕ ਅਜਿਹੀ ਫਸਲ ਹੈ ਜਿਹੜੀ ਸ਼ੁਰੂ ਤੋਂ ਲੈ ਕੇ ਮੰਡੀ ਤੱਕ ਪਹੁੰਚਣ ਤੱਕ ਵਿਵਾਦ ਦਾ ਕਾਰਨ ਵੀ ਬਣਦੀ ਹੈ। ਇਹਦੇ ਨਾਲ ਜੁੜਦੇ ਬਹੁਤ ਸਾਰੇ ਮਸਲੇ ਖੜ੍ਹੇ ਹੋ ਜਾਂਦੇ ਨੇ, ਕਿਸਾਨਾਂ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇਸ ਫਸਲ ਦੇ ਨੁਕਸਾਨ ਜ਼ਿਆਦਾ ਨਜ਼ਰ ਆਉਂਦੇ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਫਾਇਦੇ ਘੱਟ ਨੇ। ਹੁਣ ਸ਼ੈਲਰ ਮਾਲਕ ਜਿਹੜੇ ਨੇ ਉਹ ਵੀ ਇਸ ਬੰਨੇ ਆਪਣੀ ਰਾਏ ਰੱਖ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਵਾਰ-ਵਾਰ ਪੰਜਾਬ ਦੇ ਚੌਲ ਦੀ ਮਿਆਰ ਉੱਪਰ ਸਵਾਲ ਉੱਠ ਰਹੇ ਨੇ, ਇਹਨੂੰ ਰੱਦ ਕੀਤਾ ਜਾ ਰਿਹਾ ਹੈ, ਇਹਦੇ ਸੈਂਪਲ ਜਿਹੜੇ ਨੇ ਰਿਜੈਕਟ ਹੋ ਰਹੇ ਨੇ, ਇਹਦੇ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਇਹ ਗੜਬੜੀ ਵਾਲਾ ਵਿਸ਼ਾ ਹੋ ਸਕਦਾ ਹੈ ਕਿ ਇਹਦੇ ਵਿੱਚ ਕੁਝ ਗੜਬੜੀ ਹੋਵੇ।
ਤੇ ਆਉਣ ਵਾਲੇ ਸਮੇਂ ਦੌਰਾਨ ਇਹ ਵੀ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਜਦ ਤੱਕ ਇਹ ਮਿਆਰ ਵਾਲਾ ਮਸਲਾ ਹੱਲ ਨਹੀਂ ਹੋ ਜਾਂਦਾ ਤਾਂ ਝੋਨੇ ਦੀ ਲਿਫਟਿੰਗ ਅਤੇ ਜਿਹੜੀ ਅੱਗੇ ਸਟੋਰੇਜ ਹੋਣੀ ਹੈ ਜਾਂ ਝੋਨਾ ਅੱਗੇ ਤੁਰਨਾ ਹੈ, ਉਹਦੀ ਜਿਹੜੀ ਅਗਲੀ ਪ੍ਰਕਿਰਿਆ ਆ, ਮਤਲਬ ਐਤਕੀ ਜੋ ਝੋਨਾ ਹੁਣ ਮੰਡੀਆਂ 'ਚ ਆਇਆ ਉਹ ਅੱਗੇ ਤੁਰ ਸਕੇਗਾ ਜਾਂ ਤੁਰਦਾ ਰਹੇਗਾ ਜਾਂ ਪਿਆ ਨਾ ਰਹਿ ਜਾਵੇ, ਇਹ ਵੀ ਇੱਕ ਬਹੁਤ ਵੱਡੀ ਚਿੰਤਾ ਹੈ ਜੋ ਪੰਜਾਬ ਦੇ ਸ਼ੈਲਰ ਮਾਲਕਾਂ ਨੂੰ ਸਤਾ ਰਹੀ ਹੈ। ਸੋ ਇਸੇ ਕਰਕੇ ਇਸ ਵਿਸ਼ੇ ਦੀ ਗੱਲ ਕਰ ਰਹੇ ਹਾਂ ਕਿ ਸੈਂਪਲ ਦਾ ਰਿਜੈਕਟ ਹੋਣਾ ਜਾਂ ਉਹਦੇ ਮਿਆਰ ਜਾਂ ਕੁਆਲਿਟੀ ਜਾਂ ਗੁਣਵੱਤਾ ਦੇ ਉੱਪਰ ਸਵਾਲ ਉੱਠਣਾ ਇੱਕ ਵੱਡਾ ਵਿਸ਼ਾ ਬਣ ਜਾਂਦਾ ਹੈ। ਇਸ ਤੋਂ ਪਹਿਲਾਂ ਆਪਾਂ ਵੇਖ ਚੁੱਕੇ ਹਾਂ ਪਿਛਲੇ ਮਹੀਨਿਆਂ ਦੌਰਾਨ ਕਿ ਝੋਨੇ ਦੀ ਲਿਫਟਿੰਗ ਦਾ ਮੁੱਦਾ ਬਹੁਤ ਭਖਿਆ। ਕਿਸਾਨਾਂ ਨੂੰ ਪੂਰਾ ਇੱਕ ਮਹੀਨਾ ਸੰਘਰਸ਼ ਕਰਨਾ ਪਿਆ ਸੀ, ਧਰਨੇ ਲਾਉਣੇ ਪਏ ਸੀ ਸੜਕਾਂ ਉੱਤੇ, ਫਿਰ ਲੋਕਾਂ ਨੂੰ ਮੁਸ਼ਕਿਲ ਪੇਸ਼ ਆਈ, ਫਿਰ ਲੋਕੀ ਕਿਸਾਨਾਂ ਦੇ ਖਿਲਾਫ ਭੜਾਸ ਕੱਢਦੇ ਨੇ। ਇਹੀ ਫਸਲ ਸੀ ਜਿਹਦੀ ਲਿਫਟਿੰਗ ਨਹੀਂ ਸੀ ਹੋ ਰਹੀ ਤੇ ਕਿਸਾਨਾਂ ਨੂੰ ਬਹੁਤ ਸੰਘਰਸ਼ ਕਰਨਾ ਪਿਆ ਐਤਕੀ ਫਸਲ ਦੀ ਲਿਫਟਿੰਗ ਲਈ। ਉਹਨਾਂ ਦੀ ਪੇਮੈਂਟ ਜਾਂ ਅਦਾਇਗੀ ਆਉਣ ਦੀਆਂ ਤਾਂ ਹੋਰ ਵੀ ਦੇਰੀ ਹੋਣ ਦੀਆਂ ਸੂਚਨਾਵਾਂ ਲਗਾਤਾਰ ਆਉਂਦੀਆਂ ਰਹੀਆਂ। ਕਿੰਨੀਆਂ ਥਾਵਾਂ ਉੱਤੇ ਕਿਸਾਨਾਂ ਨੂੰ ਸੰਘਰਸ਼ ਕਰਨਾ ਪਿਆ ਸੀ ਐਤਕੀ ਦੀ ਵਾਰ ਝੋਨੇ ਦੀ ਲਿਫਟਿੰਗ ਕਰਵਾਉਣ ਲਈ, ਆਪਣੀ ਫਸਲ ਚੁਕਵਾਉਣ ਲਈ। ਕਈ ਕਿਸਾਨਾਂ ਵੱਲੋਂ ਖਾਲੀ ਥਾਵਾਂ ਉੱਤੇ ਸੜਕਾਂ ਦੇ ਕੰਢਿਆਂ ਉੱਤੇ ਵੀ ਫਸਲ ਸੁੱਟਣੀ ਪਈ ਸੀ। ਤੇ ਇਸ ਤੋਂ ਇਲਾਵਾ ਫਿਰ ਕਈ ਗੁਰੂ ਘਰਾਂ ਵਿੱਚ ਜਾਂ ਖਾਲੀ ਜਿਹੜੇ ਕੁਝ ਥਾਂ ਮਿਲੇ, ਉੱਥੇ ਵੀ ਕਈ ਕਿਸਾਨਾਂ ਵੱਲੋਂ ਆਪਣਾ ਅਨਾਜ ਰੱਖਣਾ ਪਿਆ। ਇੱਕ ਤਰ੍ਹਾਂ ਨਾਲ ਉਹਨੂੰ ਪਨਾਹ ਲੈਣੀ ਪਈ ਅਨਾਜ ਨੂੰ, ਕਿਉਂਕਿ ਮੰਡੀਆਂ 'ਚ ਲਿਫਟਿੰਗ ਹੋ ਨਹੀਂ ਸੀ ਰਹੀ, ਜੇ ਹੋ ਰਹੀ ਸੀ ਤਾਂ ਬਹੁਤ ਹੌਲੀ ਚੱਲ ਰਹੀ ਸੀ। ਫਸਲ ਇਹੀ ਸੀ ਜਿਹਤੋਂ ਅੱਗੇ ਜਾ ਕੇ ਚੌਲ ਤਿਆਰ ਹੋਣੇ ਨੇ, ਝੋਨੇ ਦੀ ਫਸਲ, ਬਾਸਮਤੀ ਦੀ ਫਸਲ, ਜਿਹੜੀ ਪਾਣੀ ਬਹੁਤ ਜ਼ਿਆਦਾ ਖਾਂਦੀ ਹੈ। ਪੰਜਾਬ ਦਾ ਪਾਣੀ ਦਾ, ਧਰਤੀ ਹੇਠਲੇ ਪਾਣੀ ਦਾ ਪੱਧਰ ਹੇਠਾਂ ਗਿਆ। ਗ੍ਰੀਨ ਰੈਵੋਲਿਊਸ਼ਨ, ਹਰੀ ਕ੍ਰਾਂਤੀ ਦੇ ਆਉਣ ਤੋਂ ਬਾਅਦ ਝੋਨੇ ਦੀ ਕਾਸ਼ਤ ਜੋ ਤੇਜ਼ ਹੋਈ, ਝੋਨੇ ਦੀ ਲੁਆਈ ਤੇਜ਼ ਹੋਈ। ਬੇਸ਼ੱਕ ਨਵੀਆਂ ਕਿਸਮਾਂ ਲਿਆਂਦੀਆਂ ਗਈਆਂ ਨੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਪਾਣੀ ਦੀ ਖਪਤ ਘੱਟ ਕਰਦੀਆਂ ਨੇ, ਪਰ ਉਹੀ ਕਿਸਮਾਂ ਜਦੋਂ ਮੰਡੀਆਂ 'ਚ ਪਹੁੰਚਦੀਆਂ ਤਾਂ ਉਹਨਾਂ ਦੀ ਖਰੀਦ ਵੇਲੇ ਵੀ ਫਿਰ ਸਵਾਲ ਉੱਠਦੇ ਨੇ ਤੇ ਕਿਸਾਨਾਂ ਨੂੰ ਫਿਰ ਉੱਥੇ ਦੁਬਾਰਾ ਇੱਕ ਵਾਰ ਫਿਰ ਮਾਰ ਸਹਿਣੀ ਪੈਂਦੀ ਹੈ। ਸੋ ਝੋਨੇ ਦੀ ਜਿਹੜੀ ਇਹ ਫਸਲ ਹੈ, ਇਹ ਪੰਜਾਬ ਲਈ ਲਗਾਤਾਰ ਇੱਕ ਮੁਸ਼ਕਲ ਹੀ ਬਣੀ ਰਹੀ ਹੈ। ਹੁਣ ਪੰਜਾਬ ਦਾ ਕਿਸਾਨ ਝੋਨਾ ਲਾਉਣ ਲਈ ਇਸ ਕਰਕੇ ਮਜਬੂਰ ਹੁੰਦਾ ਕਿਉਂਕਿ ਇੱਕ ਤਾਂ ਇਹਦਾ ਰੇਟ ਚੰਗਾ ਮਿਲਦਾ, ਗੱਲ ਜੇਕਰ ਆਪਾਂ ਤੁਲਨਾ ਕਰੀਏ ਕਮਾਦ ਦੇ ਨਾਲ, ਗੰਨੇ ਦੇ ਨਾਲ ਜਾਂ ਫਿਰ ਮੱਕੀ ਦੇ ਨਾਲ ਜਾਂ ਹੋਰ ਸਬਜ਼ੀਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਭਾਅ ਨਹੀਂ ਮਿਲਦਾ। ਇਸ ਕਰਕੇ ਬਹੁਤ ਸਾਰੇ ਕਿਸਾਨਾਂ ਨੂੰ ਇਸ ਕਰਕੇ ਵੀ ਝੋਨੇ ਵੱਲ ਆਉਣਾ ਪੈਂਦਾ ਕਿਉਂਕਿ ਇਹਦਾ ਮੁੱਲ ਜ਼ਰੂਰ ਮਿਲਦਾ ਰਿਹਾ, ਸਰਕਾਰ ਵੱਲੋਂ ਇਹਦਾ ਮੁੱਲ ਕਾਫੀ ਉੱਚਾ ਤੈਅ ਕੀਤਾ ਜਾਂਦਾ। ਇੱਕ ਤਰੀਕੇ ਨਾਲ ਕਿਸਾਨ ਨੂੰ ਤੋਰਿਆ ਜਾਂਦਾ ਇਸ ਪਾਸੇ ਕਿ ਉਹ ਝੋਨੇ ਦੀ ਫਸਲ ਵੱਲ ਹੋ ਤੁਰੇ, ਤੇ ਕਿਸਾਨ ਇਸ ਕਰਕੇ ਵੀ ਝੋਨਾ ਲਾਉਣ ਲਈ ਮਜਬੂਰ ਹੁੰਦੇ ਰਹੇ ਨੇ। ਪਰ ਝੋਨੇ ਦੇ ਬਹੁਤ ਸਾਰੇ ਵਿਵਾਦਿਤ ਵਿਸ਼ੇ ਵੀ ਨਾਲ ਉੱਠਦੇ ਨੇ। ਪਾਣੀ ਦੇ ਪੱਧਰ ਦੀ ਆਪਾਂ ਗੱਲ ਕੀਤੀ, ਲਿਫਟਿੰਗ ਦੀ ਗੱਲ ਕੀਤੀ, ਉਸ ਤੋਂ ਬਾਅਦ ਮਿਆਰ ਦੀ ਗੱਲ ਹੋ ਗਈ। ਝੋਨੇ ਤੋਂ ਬਾਅਦ ਫਿਰ ਪਰਾਲੀ ਵੀ ਆਉਂਦੀ ਹੈ, ਪਰਾਲੀ ਦਾ ਮੁੱਦਾ ਵੀ ਭਖਦਾ ਹੈ। delhi ਦੇ ਪ੍ਰਦੂਸ਼ਣ ਲਈ ਫਿਰ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਜਾਂਦਾ ਹੈ। ਐਤਕੀ ਵੀ ਬਹੁਤ ਪਿਆ ਪ੍ਰਦੂਸ਼ਣ ਦਾ ਰੌਲਾ, ਤੁਸੀਂ ਵੇਖਿਆ ਸੁਣਿਆ ਹੋਵੇਗਾ ਇਹਦੇ ਬਾਰੇ। delhi ਪ੍ਰਦੂਸ਼ਣ ਕੰਟਰੋਲ ਬੋਰਡ ਦੀ ਗੱਲ ਹੋਵੇ ਜਾਂ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਤੱਕ ਦੀ ਗੱਲ ਹੋਵੇ, ਪਰਾਲੀ ਦੇ ਮੁੱਦੇ ਉੱਤੇ ਬਹੁਤ ਗੱਲਾਂ ਸਾਹਮਣੇ ਆਈਆਂ। ਇਸ ਤੋਂ ਬਾਅਦ ਤੁਸੀਂ ਉਹ ਵੀ ਖਬਰ ਸੁਣੀ ਹੋਵੇਗੀ ਕਿ ਕੇਂਦਰ ਸਰਕਾਰ ਨੇ ਕਿਵੇਂ ਪਰਾਲੀ ਸਾੜਨ ਦੇ ਜੋ ਜੁਰਮਾਨੇ ਸੀ ਉਹਨਾਂ ਨੂੰ ਦੁੱਗਣਾ ਕਰ ਦਿੱਤਾ। 2,500 ਦੀ ਥਾਂ 5,000, 5,000 ਦੀ ਥਾਂ 10,000 ਤੇ 15,000 ਦੀ ਥਾਂ 30-30 ਹਜ਼ਾਰ ਤੱਕ ਦੇ ਜੁਰਮਾਨੇ ਦੀ ਰਕਮ ਦਾ ਐਲਾਨ ਕਰ ਦਿੱਤਾ। ਹਾਲਾਂਕਿ ਬਹੁਤ ਸਾਰੇ ਮਾਹਿਰ ਇਹ ਕਹਿੰਦੇ ਨੇ ਕਿ ਜੁਰਮਾਨਾ ਲਾਉਣਾ ਕੋਈ ਹੱਲ ਨਹੀਂ, ਕਿਸਾਨ ਨੂੰ ਮਦਦ ਮੁਹੱਈਆ ਕਰਵਾਈ ਜਾਣੀ ਚਾਹੀਦੀ ਤਾਂ ਕਿ ਪਰਾਲੀ ਦੇ ਬਦਲਵੇਂ ਪ੍ਰਬੰਧ ਹੋ ਸਕਣ। ਤੇ ਐਤਕੀ ਧਿਆਨ ਦੇਣ ਵਾਲੀ ਗੱਲ ਹੈ ਕਿ ਐਤਕੀ ਦੇ ਸੀਜ਼ਨ ਵਿੱਚ ਪਰਾਲੀ ਸਾੜਨ ਦੇ ਮਾਮਲੇ ਬਹੁਤ ਘਟੇ ਨੇ। ਸਮੁੱਚੇ ਪੰਜਾਬ ਦੇ ਰਕਬੇ ਦੀ ਜੇਕਰ ਗੱਲ ਕਰੀਏ ਤਾਂ ਤਕਰੀਬਨ 68% ਮਾਮਲੇ ਘੱਟ ਦਰਜ ਹੋਏ ਨੇ। ਕਈ ਖੇਤਰਾਂ ਵਿੱਚ ਤਾਂ 80% ਤੋਂ ਜ਼ਿਆਦਾ ਕਮੀ ਆਈ ਹੈ ਪਰਾਲੀ ਸਾੜਨ ਦੇ ਮਾਮਲਿਆਂ ਵਿੱਚ। ਪਟਾਕਿਆਂ ਦਾ ਪ੍ਰਦੂਸ਼ਣ, ਵਾਹਨਾਂ ਦਾ ਪ੍ਰਦੂਸ਼ਣ, ਫੈਕਟਰੀਆਂ ਦਾ ਪ੍ਰਦੂਸ਼ਣ, ਬਹੁਤ ਸਾਰੇ ਕਾਰਨ ਨੇ ਜੋ ਮੌਸਮੀ ਤਬਦੀਲੀ ਦੇ ਦਿਨਾਂ ਦੌਰਾਨ ਪ੍ਰਦੂਸ਼ਣ ਦਾ ਕਾਰਨ ਬਣਦੇ ਨੇ, ਜਿਨ੍ਹਾਂ ਕਰਕੇ ਧੂੰਆਂ ਅਸਮਾਨੀ ਚੜ੍ਹਦਾ ਹੈ। ਪਰ ਸਾਰਾ ਦੋਸ਼ ਪਰਾਲੀ ਸਿਰ ਮੜ੍ਹ ਦਿੱਤਾ ਜਾਂਦਾ, ਕਿਸਾਨਾਂ ਸਿਰ ਮੜ੍ਹ ਦਿੱਤਾ ਜਾਂਦਾ, ਜਦ ਕਿ ਐਤਕੀ ਕਿਸਾਨਾਂ ਨੇ ਪਰਾਲੀ ਬਹੁਤ ਘੱਟ ਸਾੜੀ ਹੈ। ਮੀਡੀਆ ਇਸ ਪੱਖ ਨੂੰ ਉਜਾਗਰ ਨਹੀਂ ਕਰਦਾ, ਸਰਕਾਰਾਂ ਨੇ ਤਾਂ ਕੀ ਕਰਨਾ। ਤੇ ਸਾਰਾ ਦੋਸ਼ ਕਿਸਾਨਾਂ ਸਿਰ ਮੜ੍ਹਨ ਦੀ ਕਵਾਇਦ ਹਰ ਸਾਲ ਹੁੰਦੀ ਹੈ, ਹਰੇਕ ਸੀਜ਼ਨ ਹੁੰਦੀ ਹੈ, ਇਸ ਸੀਜ਼ਨ ਵਿੱਚ ਵੀ ਆਪਾਂ ਵੇਖ ਚੁੱਕੇ ਹਾਂ। ਪਰ ਗੱਲ ਇੱਕ ਵਾਰ ਫਿਰ ਕਿਹਦੇ ਨਾਲ ਜੁੜਦੀ ਹੈ? ਝੋਨੇ ਦੀ ਫਸਲ ਨਾਲ ਜੁੜਦੀ ਹੈ, ਚੌਲਾਂ ਵਾਲੀ ਇਸ ਫਸਲ ਨਾਲ ਜੁੜਦੀ ਹੈ, ਜਿਹਦੇ ਨਾ ਪੱਖੀ ਪਹਿਲੂ ਹੀ ਲਗਾਤਾਰ ਸਾਹਮਣੇ ਆ ਰਹੇ ਨੇ। ਇਸ ਵਾਰ ਵੀ ਇਹਦੇ ਨਾ ਪੱਖੀ ਨੈਗੇਟਿਵ ਜਿਹੜੇ ਨੇ ਉਹ ਜ਼ਿਆਦਾ ਨਜ਼ਰ ਆਏ ਨੇ ਹਾਂ ਪੱਖੀ ਪਹਿਲੂਆਂ ਨਾਲ। ਸੋ ਅਜਿਹੇ ਵਿੱਚ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਤੇ ਹੋ ਸਕੇ ਤਾਂ ਸਰਕਾਰਾਂ ਨੂੰ ਵੀ ਸਿਰ ਜੋੜ ਕੇ ਬੈਠਣ ਦੀ ਲੋੜ ਹੈ, ਸੋਚਣ ਦੀ ਲੋੜ ਹੈ ਕਿ ਇਸ ਫਸਲ ਦਾ ਕਿੰਨਾ ਕੁ ਫਾਇਦਾ ਹੈ, ਕਿੰਨਾ ਕੁ ਨੁਕਸਾਨ ਹੈ।
ਪੰਜਾਬ ਨੂੰ ਇਹਦੇ ਵਿੱਚੋਂ ਇਸ ਵਰ੍ਹੇ ਦੇ ਜੇਕਰ ਰੁਝਾਨ ਵੇਖੀਏ, ਇਸ ਸੀਜ਼ਨ ਦੇ ਜੇਕਰ ਰੁਝਾਨ ਵੇਖੀਏ ਤਾਂ ਹਾਸਲ ਬਹੁਤ ਘੱਟ ਹੋਇਆ, ਨੁਕਸਾਨ ਹੀ ਜ਼ਿਆਦਾ ਹੋਏ ਨੇ ਤੇ ਆਮ ਕਿਸਾਨ ਵੀ ਇਸ ਗੱਲ ਨਾਲ ਜ਼ਰੂਰ ਸਹਿਮਤੀ ਪ੍ਰਗਟਾਉਣਗੇ। ਸੋ ਇਸ ਝੋਨੇ ਅਤੇ ਚੌਲ ਵਾਲੀ ਫਸਲ ਉੱਤੇ ਵਿਚਾਰ ਵਟਾਂਦਰਾ ਕਰਨਾ ਜ਼ਰੂਰੀ ਹੈ, ਬਦਲਵੇਂ ਰਾਹ ਅਖਤਿਆਰ ਕਰਨੇ ਜ਼ਰੂਰੀ ਨੇ। ਸੂਬਾ ਸਰਕਾਰ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿ ਪੰਜਾਬ ਦੇ ਲਈ ਜਿਹੜੀਆਂ ਫਸਲਾਂ ਬਿਹਤਰ ਆ ਉਹਨਾਂ ਦੀ ਕਾਸ਼ਤ ਹੋਵੇ। ਨਵੀਂ ਖੇਤੀਬਾੜੀ ਨੀਤੀ ਜ਼ਰੂਰ ਤਿਆਰ ਹੋ ਰਹੀ ਹੈ, ਉਸ ਉੱਪਰ ਵੀ ਜ਼ਰੂਰ ਨਜ਼ਰਾਂ ਲੱਗੀਆਂ ਹੋਈਆਂ ਨੇ। ਜੋ ਕਨਸੂਆਂ ਮਿਲੀਆਂ ਨੇ ਕਿ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਸੰਬੰਧੀ ਗੱਲਬਾਤ ਹੋਈ ਹੈ, ਜੇਕਰ ਅਜਿਹਾ ਹੁੰਦਾ ਹੈ ਤਾਂ ਇਹਦੀ ਕਾਫੀ ਸ਼ਲਾਘਾ ਕੀਤੀ ਜਾਵੇਗੀ ਕਿਸਾਨਾਂ ਵੱਲੋਂ ਵੀ। ਇਹਦੇ ਵਿੱਚ ਕਾਫੀ ਚੀਜ਼ਾਂ ਹਾਂ ਪੱਖੀ ਸੁਣੀਆਂ ਗਈਆਂ ਨੇ, ਬਾਕੀ ਖੇਤੀ ਨੀਤੀ ਆਉਣ ਤੋਂ ਬਾਅਦ ਇਸ ਸੰਬੰਧੀ ਸਪਸ਼ਟ ਗੱਲਬਾਤ ਕੀਤੀ ਜਾ ਸਕੇਗੀ। ਪਰ ਇੱਕ ਚੰਗਾ ਉਸਾਰੂ ਕਦਮ ਜ਼ਰੂਰ ਚੁੱਕਿਆ ਗਿਆ ਪੰਜਾਬ ਸਰਕਾਰ ਵੱਲੋਂ। ਵੇਖਣਾ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਸਪਸ਼ਟ ਰੂਪ ਵਿੱਚ ਜਦੋਂ ਨੀਤੀ ਸਾਹਮਣੇ ਆਉਂਦੀ ਹੈ ਤਾਂ ਇਸ ਦੇ ਕਿਹੜੇ ਪਹਿਲੂ ਪੰਜਾਬ ਦੀ ਖੇਤੀਬਾੜੀ ਦੀ ਸਥਿਤੀ ਨੂੰ ਬਿਹਤਰ ਕਰਨ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਖੇਤੀਬਾੜੀ ਪੱਖੋਂ, ਖੇਤੀ ਫਸਲੀ ਚੱਕਰ ਪੱਖੋਂ ਪੰਜਾਬ ਨੂੰ ਪੇਸ਼ ਆਉਂਦੀਆਂ ਚੁਣੌਤੀਆਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਸਿਰਫ ਝੋਨਾ ਅਤੇ ਚੌਲ ਦਾ ਮਸਲਾ ਹੀ ਨਹੀਂ, ਜੋ ਸਾਲਾਨਾ ਪੱਧਰ ਉੱਤੇ ਪੰਜਾਬ ਲਈ ਇੱਕ ਚਿੰਤਾ ਦਾ ਵਿਸ਼ਾ ਬਣਦਾ, ਇੱਕ ਵਿਚਾਰ ਵਟਾਂਦਰੇ ਦਾ ਵਿਸ਼ਾ ਬਣਦਾ, ਇਸ ਦੇ ਨਾਲ ਹੀ ਜੁੜਦਾ ਇੱਕ ਹੋਰ ਵਿਸ਼ਾ ਵੀ ਹੈ। ਤੁਸੀਂ ਇਸ ਵਿਸ਼ੇ ਬਾਰੇ ਵੀ ਜ਼ਰੂਰ ਸੁਣਿਆ ਹੋਵੇਗਾ ਕਿ ਹਰ ਸਾਲ ਇੱਕ ਖਾਸ ਸਮੇਂ ਉੱਤੇ ਇੱਕ ਖਾਸ ਸੀਜ਼ਨ ਵਿੱਚ ਇਸ ਵਿਸ਼ੇ ਦੀ ਵੀ ਗੂੰਜ ਪੈਂਦੀ ਹੀ ਪੈਂਦੀ ਹੈ। ਇਸ ਵਾਰ ਵੀ ਪਈ ਹੈ, ਅਗਲੀ ਵਾਰ ਵੀ ਪਊਗੀ। ਇਹੀ ਰੁਝਾਨ ਹਰ ਵਾਰ ਨਜ਼ਰ ਆਉਂਦਾ ਹੈ। ਇਹ ਮੁੱਦਾ ਹੈ DAP ਖਾਦ ਦਾ, ਖਾਦ ਦੀ ਸਪਲਾਈ ਦਾ, ਖਾਦ ਦੇ ਕੱਟਿਆਂ ਦਾ ਕਿਸਾਨਾਂ ਤੱਕ ਪਹੁੰਚਣ ਤੱਕ, ਖਾਦ ਦੇ ਗੱਟੇ ਜਿਹੜੇ ਕਿਸਾਨਾਂ ਤੱਕ ਪਹੁੰਚਣੇ ਹੁੰਦੇ ਨੇ ਉਹਨਾਂ ਵਿੱਚ ਕਿਵੇਂ ਹਰ ਵਾਰ ਰੁਕਾਵਟ ਪੈਂਦੀ ਹੈ, ਇਸ ਦੀ ਮਿਸਾਲ ਵੀ ਆਪਾਂ ਹਰ ਸਾਲ ਵੇਖਦੇ ਹਾਂ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਝੋਨਾ, ਝੋਨੇ ਦੀ ਲੁਆਈ, ਪਾਣੀ ਦਾ ਪੱਧਰ, ਬਾਰਦਾਨਾ, ਮੰਡੀਆਂ ਵਿੱਚ ਲਿਫਟਿੰਗ, ਪਰਾਲੀ, ਮਿਆਰ, ਇਹ ਗੱਲਾਂ ਹਰ ਸਾਲ ਸੁਰਖੀਆਂ ਵਿੱਚ ਆਉਂਦੀਆਂ ਹੀ ਆਉਂਦੀਆਂ। ਠੀਕ ਇਸੇ ਤਰ੍ਹਾਂ DAP ਖਾਦ ਦਾ ਮਸਲਾ, ਖਾਸ ਕਰ ਉਦੋਂ ਜਦੋਂ ਕਣਕ ਦਾ ਸੀਜ਼ਨ ਸ਼ੁਰੂ ਹੁੰਦਾ ਹੈ ਜਾਂ ਕਣਕ ਦਾ ਸੀਜ਼ਨ ਚੱਲ ਵੀ ਰਿਹਾ ਹੁੰਦਾ ਹੈ, ਕਿਉਂਕਿ ਉਹ ਫਸਲ ਨੂੰ ਖਾਦ ਪੈਣੀ ਹੈ, ਤੇ ਇਹ ਮੁੱਦਾ ਹਰ ਵਾਰ ਭਖਦਾ ਹੈ। ਤੇ ਇਸ ਸੀਜ਼ਨ ਵਿੱਚ ਆਪਾਂ ਵੇਖਿਆ ਕਿ ਇਹ ਇੱਕ ਨਵੇਂ ਪੱਧਰ ਉੱਤੇ ਪਹੁੰਚ ਗਿਆ DAP ਖਾਦ ਦਾ ਮਸਲਾ।
ਆਪਾਂ ਇਹ ਵੀ ਵੇਖਿਆ ਕਿ ਕਿਵੇਂ ਕਿਸਾਨਾਂ ਵੱਲੋਂ ਹਰ ਵਾਰ ਸ਼ਿਕਾਇਤ ਆਉਂਦੀ ਹੈ ਕਿ ਸਹੀ ਮਾਤਰਾ ਵਿੱਚ ਉਹਨਾਂ ਨੂੰ ਡੀਏਪੀ ਖਾਦ ਨਹੀਂ ਮਿਲਦੀ, ਖਾਦ ਦੀ ਸਪਲਾਈ ਉਹਨਾਂ ਤੱਕ ਨਹੀਂ ਪਹੁੰਚਦੀ। ਭਾਵੇਂ ਸਰਕਾਰੀ ਪੱਧਰ ਉੱਤੇ ਖੇਤੀਬਾੜੀ ਵਿਭਾਗ ਵੱਲੋਂ ਕਾਫੀ ਸਾਰੇ ਦਾਅਵੇ ਕੀਤੇ ਜਾਂਦੇ ਨੇ, ਪਰ ਦਰਮਿਆਨੇ ਕਿਸਾਨ, ਖਾਸ ਕਰ ਪਿੰਡਾਂ ਦੇ ਮੱਧ ਵਰਗੀ ਕਿਸਾਨ ਤੱਕ ਜਿੰਨੀ ਸਪਲਾਈ ਉਹਨਾਂ ਨੂੰ ਚਾਹੀਦੀ ਹੁੰਦੀ, ਉਨੀ ਮਿਲਦੀ ਨਹੀਂ। ਤੇ ਫਿਰ ਇਹਦਾ ਨਤੀਜਾ ਕੀ ਹੁੰਦਾ ਹੈ ਕਿ ਜਿਹੜੇ ਪ੍ਰਾਈਵੇਟ ਡੀਲਰ ਆ, ਕਿਸਾਨ ਨੂੰ ਉਹਨਾਂ ਕੋਲ ਜਾਣਾ ਪੈਂਦਾ ਤੇ ਉਹ ਫਿਰ ਲੁੱਟ ਖਸੁੱਟ ਦਾ ਸ਼ਿਕਾਰ ਹੁੰਦੇ ਨੇ। ਪ੍ਰਾਈਵੇਟ ਡੀਲਰ ਜਿਹੜੇ ਨੇ, ਉਹ ਜੋ ਭਾਅ ਨਿਰਧਾਰਤ ਹੁੰਦਾ ਹੈ, ਜਿਸ ਕੀਮਤ ਉੱਤੇ ਉਹਨਾਂ ਨੂੰ ਸਰਕਾਰ ਦੀ ਤਰਫੋਂ ਮਿਲਣੀ ਹੁੰਦੀ ਹੈ, ਉਸ ਤੋਂ 300-400 ਰੁਪਏ, ਕਈ ਮਾਮਲਿਆਂ ਵਿੱਚ 500 ਤੱਕ ਵੱਧ ਕੀਮਤ ਅਦਾ ਕਰਨ ਉਪਰੰਤ ਮੁਹੱਈਆ ਕਰਵਾਉਂਦੇ ਨੇ। ਸੁਭਾਵਿਕ ਤੌਰ 'ਤੇ ਕੋਈ ਚੀਜ਼ ਤੁਹਾਨੂੰ ਸਰਕਾਰੀ ਤੌਰ 'ਤੇ ਮਿਲ ਰਹੀ ਹੈ ਤੇ ਕੋਈ ਪ੍ਰਾਈਵੇਟ ਤੌਰ 'ਤੇ ਮਿਲ ਰਹੀ ਹੈ, ਦੋਹਾਂ ਦੀਆਂ ਕੀਮਤਾਂ ਵਿੱਚ ਫਰਕ ਹੋਵੇਗਾ, ਕਾਫੀ ਜ਼ਿਆਦਾ ਫਰਕ ਹੋਵੇਗਾ ਤੇ ਡੀਏਪੀ ਖਾਦ ਦੇ ਮਾਮਲੇ ਵਿੱਚ ਅਜਿਹਾ ਹੀ ਹੋ ਰਿਹਾ ਹੈ। ਹੁਣ ਕਿਸਾਨਾਂ ਨੇ ਸੰਘਰਸ਼ ਕੀਤਾ ਇਸ ਮੁੱਦੇ ਉੱਤੇ ਵੀ, ਲਗਾਤਾਰ ਆਵਾਜ਼ ਉਠਾਈ ਹੈ ਕਿ ਡੀਏਪੀ ਖਾਦ ਦੀ ਸਪਲਾਈ ਹੋਵੇ। ਪਿਛਲੇ ਦਿਨੀ ਆਪਾਂ ਇਹ ਵੀ ਵੇਖਿਆ ਕਿ ਕਿਸਾਨਾਂ ਦਾ ਆਪਸ ਵਿੱਚ ਵੀ ਸੰਘਰਸ਼ ਹੋ ਗਿਆ, ਕਿਉਂਕਿ ਮੋਗਾ ਵਿਖੇ ਜਦੋਂ ਟਰੱਕਾਂ ਰਾਹੀਂ ਗੱਟਿਆਂ ਦੀ ਸਪਲਾਈ ਹੋ ਰਹੀ ਸੀ, ਖਾਦ ਦੇ ਗੱਟਿਆਂ ਦੀ, ਤਾਂ ਕਈ ਕਿਸਾਨ ਜਥੇਬੰਦੀਆਂ ਦਾ ਇਹ ਇਲਜ਼ਾਮ ਸੀ ਕਿ ਮੋਗਾ ਦੀ ਥਾਂ ਜਾਂ ਮੋਗੇ ਦੀ ਬਜਾਏ ਕੁਝ ਹੋਰ ਖੇਤਰਾਂ ਵੱਲ ਨੂੰ ਖਾਦ ਤੋਰੀ ਜਾ ਰਹੀ ਹੈ, ਜੋ ਸਿਆਸੀ ਤੌਰ 'ਤੇ ਇਸ ਵੇਲੇ ਜ਼ਿਆਦਾ ਅਹਿਮੀਅਤ ਦਾ ਵਿਸ਼ਾ ਬਣਦੇ ਨੇ। ਉਹਨਾਂ ਖੇਤਰਾਂ ਵੱਲ ਨੂੰ ਤੋਰਨ ਦੇ ਇਲਜ਼ਾਮ ਲੱਗੇ ਤੇ ਦੋਹਾਂ ਇਲਾਕਿਆਂ ਦੇ ਕਿਸਾਨ ਅਤੇ ਜਥੇਬੰਦੀਆਂ ਦੇ ਆਗੂ ਵੀ ਆਹਮੋ ਸਾਹਮਣੇ ਹੋ ਗਏ। ਇਸ ਘਟਨਾ ਦੀ ਬਹੁਤ ਚਰਚਾ ਹੋਈ ਸੀ, ਤੁਹਾਨੂੰ ਯਾਦ ਹੋਣਾ। ਗੱਲ ਸਾਰੀ ਖਾਦ ਦੀ ਹੈ ਕਿ ਖਾਦ ਦੀ ਸਪਲਾਈ ਮਿਲ ਨਹੀਂ ਰਹੀ ਹੈ, ਜਿੰਨੀ ਕਿਸਾਨ ਚਾਹੁੰਦੇ ਉਨੀ ਮਿਲ ਨਹੀਂ ਰਹੀ, ਇਹ ਇਲਜ਼ਾਮ ਲੱਗੇ। ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਫਿਰ ਇਸ ਖਿਲਾਫ ਕਾਰਵਾਈ ਵੀ ਕੀਤੀ ਇਸ ਮੁੱਦੇ ਉੱਤੇ, ਕਿਉਂਕਿ ਸ਼ਿਕਾਇਤਾਂ ਆਉਂਦੀਆਂ ਸੀ ਕਿ ਖਾਦ ਦੀ ਸਪਲਾਈ ਪਿੱਛੋਂ ਤਾਂ ਚੱਲ ਰਹੀ ਹੈ ਪਰ ਕਿਸਾਨਾਂ ਤੱਕ ਨਹੀਂ ਪਹੁੰਚ ਰਹੀ, ਸੋ ਕਿਤੇ ਨਾ ਕਿਤੇ ਕੋਈ ਬੇਨਿਯਮੀ ਜਾਂ ਗੜਬੜੀ ਹੋ ਰਹੀ ਹੈ। ਹੁਣ ਪੰਜਾਬ ਸਰਕਾਰ ਨੇ ਜਦੋਂ ਇਹਦੀ ਜਾਂਚ ਆਰੰਭੀ ਤਾਂ ਕਈ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਹੈ। ਹੁਣ ਹੋਇਆ ਇਹ ਹੈ ਕਿ ਕਈ ਜਿਹੜੇ ਵਿਚਕਾਰਲੇ ਅਧਿਕਾਰੀ ਨੇ, ਮਾਰਕਫੈੱਡ ਦੇ ਅਧਿਕਾਰੀਆਂ ਦੇ ਵੀ ਨਾਂ ਸਾਹਮਣੇ ਆਏ ਨੇ, ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਨਾਂ ਵੀ ਸਾਹਮਣੇ ਆਏ ਨੇ, ਜਿਨ੍ਹਾਂ ਨੇ ਜਮ੍ਹਾਂਖੋਰੀ ਕੀਤੀ ਹੋਈ ਸੀ, ਜਿਨ੍ਹਾਂ ਦੇ ਕੋਲ ਸਟਾਕ ਮੌਜੂਦ ਪਾਏ ਗਏ ਖਾਦ ਦੇ।
ਇਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਜਦੋਂ ਉਹਨਾਂ ਕੋਲੋਂ ਜਵਾਬਦੇਹੀ ਕੀਤੀ ਗਈ, ਜਵਾਬ ਮੰਗਿਆ ਗਿਆ ਕਿ ਦੱਸੋ ਜੀ ਇਹ ਕਿੱਥੋਂ ਆਏ ਨੇ, ਇਹ ਸਟਾਕ ਤੁਹਾਡੇ ਕੋਲ ਕਿਵੇਂ ਇੰਨੇ ਪਹੁੰਚੇ ਨੇ ਤੇ ਕਿਸ ਮਕਸਦ ਲਈ ਰੱਖੇ ਗਏ ਨੇ, ਤਾਂ ਇਸ ਸੰਬੰਧੀ ਉਹ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਤੇ ਜਦੋਂ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ ਤਾਂ ਫਿਰ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਹੁਣ ਸ਼ੁਰੂ ਹੋਈ ਹੈ। ਸੋ ਇਸ ਵਿੱਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਵੇਂ ਆਪਾਂ ਵੇਖਦੇ ਕਿ ਸਬਜ਼ੀਆਂ ਦੀਆਂ ਕੀਮਤਾਂ ਵਿੱਚ ਵਾਧਾ ਹੋ ਜਾਂਦਾ ਤਾਂ ਬਹੁਤ ਸਾਰੇ ਲੋਕੀ ਸਬਜ਼ੀਆਂ ਦੀ ਜਮ੍ਹਾਂਖੋਰੀ ਕਰ ਲੈਂਦੇ ਆ, ਸਟਾਕ ਆਪਣੇ ਕੋਲ ਰੱਖ ਲੈਂਦੇ ਆ ਤੇ ਮਹਿੰਗੇ ਭਾਅ ਜਦੋਂ ਚੀਜ਼ ਵਿਕ ਰਹੀ ਹੋਣ ਦਾ ਪਤਾ ਲੱਗਦਾ ਤਾਂ ਉਦੋਂ ਸਟਾਕ ਵਿੱਚੋਂ ਚੀਜ਼ ਕੱਢ ਕੇ ਵੇਚਦੇ ਨੇ। ਸੋ ਇਹ ਸੰਭਾਵਨਾ ਹੋ ਸਕਦੀ ਹੈ ਕਿ ਪੰਜਾਬ ਵਿੱਚ ਇਸੇ ਤਰਜ਼ ਉੱਤੇ ਕੁਝ ਲੋਕੀ ਜਾਂ ਜੋ ਅਧਿਕਾਰੀ ਫੜੇ ਗਏ ਨੇ ਉਹ ਖਾਦ ਦੀ ਵੀ ਜਮ੍ਹਾਂਖੋਰੀ ਕਰਦੇ ਹੋਣ ਤੇ ਜਦੋਂ ਸੀਜ਼ਨ ਬਿਲਕੁਲ ਪੀਕ ਉੱਤੇ ਹੁੰਦਾ, ਜਦੋਂ ਬਹੁਤ ਲੋੜ ਹੁੰਦੀ ਹੈ ਖਾਦ ਦੀ, ਉਸ ਵੇਲੇ ਖਾਦ ਦੀ ਕਮੀ ਦੇ ਮਾਹੌਲ ਵਿੱਚ ਇਹ ਜੋ ਜਮ੍ਹਾਂਖੋਰੀ ਕਰਕੇ ਖਾਦ ਰੱਖੀ ਹੁੰਦੀ ਹੈ ਉਹਦੀ ਕਾਲਾ ਬਾਜ਼ਾਰੀ ਕਰਦੇ ਹੋਣ, ਗੈਰ ਕਾਨੂੰਨੀ ਢੰਗ ਨਾਲ ਵੇਚਦੇ ਹੋ ਸਕਦੇ ਨੇ, ਮਹਿੰਗੇ ਮੁੱਲ ਉੱਤੇ ਵੇਚਦੇ ਹੋ ਸਕਦੇ ਨੇ। ਪਰ ਇਸ ਸਭ ਕਾਸੇ ਵਿੱਚ ਨੁਕਸਾਨ ਕਿਹਦਾ ਹੋ ਰਿਹਾ ਹੈ? ਕਿਸਾਨ ਦਾ। ਲੁੱਟ ਕੌਣ ਹੋ ਰਿਹਾ ਹੈ? ਕਿਸਾਨ ਹੀ ਹੋ ਰਿਹਾ ਹੈ, ਕਿਉਂਕਿ ਖਾਦ ਪਹੁੰਚਣੀ ਤਾਂ ਉਹਦੇ ਕੋਲ ਹੀ ਹੈ, ਖਰੀਦਣੀ ਤਾਂ ਉਹਨੇ ਹੀ ਹੈ, ਚਾਹੇ ਸਰਕਾਰੀ ਅਦਾਰੇ ਤੋਂ ਖਰੀਦੇ ਜਾਂ ਫਿਰ ਪ੍ਰਾਈਵੇਟ ਡੀਲਰਾਂ ਤੋਂ। ਤੇ ਪਿਛਲੇ ਸਮੇਂ ਦੌਰਾਨ ਆਪਾਂ ਇਹ ਵੀ ਵੇਖਦੇ ਰਹੇ ਕਿ ਕਈ ਪ੍ਰਾਈਵੇਟ ਡੀਲਰਾਂ ਕੋਲੋਂ ਖਰੀਦੀ ਗਈ ਖਾਦ ਦੇ ਮਾੜੇ ਅਸਰ ਵੀ ਵੇਖੇ ਗਏ ਨੇ। ਕਈ ਕਿਸਾਨਾਂ ਦੀਆਂ ਫਸਲਾਂ ਵੀ ਖਰਾਬ ਹੋਈਆਂ ਸੀ, ਮੁਆਵਜ਼ੇ ਦੀ ਗੱਲ ਚੱਲੀ ਸੀ, ਬਹੁਤ ਰੌਲਾ ਪਿਆ ਸੀ, ਪਰ ਸਮੇਂ ਦੇ ਨਾਲ ਨਾਲ ਗੱਲ ਆਈ ਗਈ ਹੋ ਜਾਂਦੀ ਹੈ। ਸੋ ਐਤਕੀ ਬਹੁਤ ਸਾਰੇ ਮੁੱਦੇ ਚਰਚਾ ਵਿੱਚ ਰਹੇ ਨੇ। ਡੀਏਪੀ ਖਾਦ ਦਾ ਮੁੱਦਾ ਵੀ ਉਹਨਾਂ ਵਿੱਚੋਂ ਇੱਕ ਮੁੱਦਾ ਹੈ ਜਿਹੜਾ ਬਹੁਤ ਭਖਿਆ। ਜਿਵੇਂ ਕਿ ਆਪਾਂ ਜ਼ਿਕਰ ਕੀਤਾ, ਇਸ ਵਾਰ ਇੰਨਾ ਭਖਿਆ ਕਿ ਕਿਸਾਨ ਆਪਸ ਵਿੱਚ ਵੀ ਉਲਝਦੇ ਹੋਏ ਵਿਖਾਈ ਦਿੱਤੇ ਨੇ ਖਾਦ ਦੇ ਗੱਟੇ ਹਾਸਲ ਕਰਨ ਲਈ। ਇਹ ਕੋਈ ਚੰਗੀ ਤਸਵੀਰ ਨਹੀਂ, ਇਹ ਇੱਕ ਬਹੁਤ ਧਿਆਨ ਦੇਣ ਵਾਲਾ ਵਿਸ਼ਾ ਹੈ, ਕਿਉਂਕਿ ਹਰ ਸਾਲ ਆਪਾਂ ਨੂੰ ਪਤਾ ਹੈ ਕਿ ਇੱਕ ਸਮਾਂ ਅਜਿਹਾ ਆਉਣਾ ਜਦੋਂ ਖਾਦ ਦੀ ਲੋੜ ਕਿਸਾਨਾਂ ਨੂੰ ਪੈਣੀ ਹੈ, ਖਾਦ ਦੀ ਸਪਲਾਈ ਚਾਹੀਦੀ ਹੋਣੀ ਹੈ। ਸੋ ਉਸ ਸਥਿਤੀ ਦੇ ਆਉਣ ਤੋਂ ਪਹਿਲਾਂ ਹੀ ਅਗਾਊਂ ਪ੍ਰਬੰਧ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੇ ਨੇ। ਸਮੇਂ ਦੀ ਮੁੱਖ ਲੋੜ ਇਹ ਬਣ ਜਾਂਦੀ ਹੈ ਇਸ ਮੁੱਦੇ ਨੂੰ ਸੰਬੋਧਨ ਕਰਨਾ, ਸਮਾਂ ਰਹਿੰਦਿਆਂ ਸੰਬੋਧਨ ਕਰਨਾ। ਤੇ ਗੱਲ ਜਦੋਂ ਆਉਂਦੀ ਹੈ ਫਸਲੀ ਚੱਕਰ ਦੀ, ਤਾਂ ਆਪਾਂ ਲੰਮੇ ਸਮੇਂ ਤੋਂ ਇਹ ਸੁਣਦੇ ਆ ਰਹੇ ਹਾਂ ਕਿ ਪੰਜਾਬ ਦਾ ਕਿਸਾਨ ਫਸਲੀ ਚੱਕਰ ਵਿੱਚੋਂ ਨਹੀਂ ਨਿਕਲਦਾ, ਕਣਕ ਝੋਨੇ ਦੇ ਗੇੜ ਚੋਂ ਨਹੀਂ ਨਿਕਲਦਾ। ਤਾਂ ਇੱਥੇ ਹੁਣ ਇਹ ਗੱਲ ਸਮਝਣੀ ਜ਼ਰੂਰੀ ਕਿ ਐਤਕੀ ਤਾਂ ਪੰਜਾਬ ਦੇ ਕਿਸਾਨ ਨੇ ਕਹਿਣਾ ਮੰਨ ਕੇ ਜਿਹੜੀਆਂ ਕਿਸਮਾਂ ਉਸ ਨੂੰ ਸੁਝਾਈਆਂ ਗਈਆਂ ਸੀ, ਉਸ ਨੇ ਉਹ ਕਿਸਮਾਂ ਦੀ ਕਾਸ਼ਤ ਵੀ ਕੀਤੀ ਹੈ, ਪਰ ਅੱਗੇ ਜਾ ਕੇ ਮੰਡੀਆਂ 'ਚ ਫਿਰ ਫਸਲ ਰੁਲੀ। ਜਦੋਂ ਕਿਸਾਨ ਸਬਜ਼ੀ ਲਾਉਂਦਾ, ਆਲੂ, ਮੱਕੀ ਜਾਂ ਹੋਰ ਸਬਜ਼ੀਆਂ ਜਿਹੜੀਆਂ ਨੇ, ਟਮਾਟਰ ਦੀ ਕਾਸ਼ਤ ਹੁੰਦੀ ਹੈ, ਤਾਂ ਭਾਅ ਨਹੀਂ ਮਿਲਦਾ। ਫਿਰ ਕਿਸਾਨ ਨੂੰ ਸਬਜ਼ੀਆਂ ਸੁੱਟ ਕੇ ਸੜਕਾਂ 'ਤੇ ਸੰਘਰਸ਼ ਕਰਨਾ ਪੈਂਦਾ, ਲੋਕੀ ਫਿਰ ਕਿਸਾਨ ਨੂੰ ਮਾੜਾ ਬੋਲਦੇ ਨੇ। ਉਹੀ ਸਬਜ਼ੀ ਜਦੋਂ ਲੋਕਾਂ ਤੱਕ ਪਹੁੰਚਣੀ ਹੈ ਤਾਂ ਦੁੱਗਣੇ ਤਿੱਗਣੇ ਭਾਅ 'ਤੇ ਵਿਕਦੀ ਹੈ। ਭਾਵ ਕਿ ਵਿਚੋਲੇ ਜਿਹੜੇ ਨੇ ਜਾਂ ਜਿਹੜੇ ਵਿੱਚ ਵਪਾਰੀ ਚੀਜ਼ ਨੂੰ ਅੱਗੇ ਤੋਰਦੇ ਆ, ਉਹਨਾਂ ਨੂੰ ਮੁਨਾਫਾ ਜ਼ਰੂਰ ਮਿਲ ਜਾਂਦਾ, ਪਰ ਪੈਦਾਵਾਰ ਕਰਨ ਵਾਲੇ ਕਿਸਾਨ ਤੱਕ ਉਸ ਮੁੱਲ ਦਾ ਹਿੱਸਾ ਨਹੀਂ ਪਹੁੰਚਦਾ। ਸੋ ਕਿਸਾਨ ਦੀ ਲੁੱਟ ਖਸੁੱਟ ਹਰ ਪਾਸੇ ਹੁੰਦੀ ਹੈ। ਲੋੜ ਹੈ ਇਸ ਸਥਿਤੀ ਨੂੰ ਠੀਕ ਕਰਨ ਦੀ। ਕਿਸਾਨ ਕਮਾਦ ਵੀ ਲਾ ਰਿਹਾ ਹੈ, ਗੰਨੇ ਦੀ ਕਾਸ਼ਤ ਵੀ ਕਰ ਰਿਹਾ ਹੈ, ਮੱਕੀ ਵੱਲ ਵੀ ਆਉਂਦਾ ਹੈ। ਸੂਰਜਮੁਖੀ ਦਾ ਰਕਬਾ ਘਟਿਆ ਹੈ ਪਿਛਲੇ ਕੁਝ ਸਾਲਾਂ ਦੌਰਾਨ, ਇਹ ਵੀ ਇੱਕ ਧਿਆਨ ਦੇਣ ਵਾਲਾ ਵਿਸ਼ਾ ਹੈ। ਸਬਜ਼ੀਆਂ ਦੀ ਕਾਸ਼ਤ ਬਹੁਤ ਘੱਟ ਕਿਸਾਨ ਕਰ ਰਹੇ ਨੇ, ਪਰ ਕਿਉਂਕਿ ਮੁੱਲ ਨਹੀਂ ਮਿਲਦਾ ਅਤੇ ਹਰ ਵਾਰ ਕਿਸਾਨ ਜਦੋਂ ਸਬਜ਼ੀਆਂ ਦੀ ਕਾਸ਼ਤ ਕਰਦਾ ਤਾਂ ਉਹਨੂੰ ਘਾਟਾ ਸਹਿਣਾ ਪੈਂਦਾ ਆਪਣੇ ਪੱਲਿਓਂ। ਇਸ ਕਰਕੇ ਬਹੁਤ ਸਾਰੇ ਕਿਸਾਨ ਨਿਰਾਸ਼ਾ ਪੱਖੋਂ ਵੀ ਫਿਰ ਫਸਲੀ ਚੱਕਰ ਵੱਲ ਮੁੜਨ ਲਈ ਮਜਬੂਰ ਹੋ ਜਾਂਦੇ ਆ, ਕਣਕ ਝੋਨੇ ਵੱਲ ਮਜਬੂਰ ਲਈ। ਸੋ ਕਿਸਾਨ ਨੂੰ ਮਜਬੂਰ ਹੋਣ ਦੀ ਸਥਿਤੀ ਤੋਂ ਬਚਾਇਆ ਜਾਣਾ ਬਹੁਤ ਜ਼ਰੂਰੀ ਹੈ। ਇਹ ਪੰਜਾਬ ਲਈ ਵੀ, ਪੰਜਾਬ ਦੀ ਖੇਤੀਬਾੜੀ ਢਾਂਚੇ ਲਈ ਵੀ ਅਤੇ ਸਮਾਜਿਕ ਪੱਧਰ ਉੱਤੇ ਵੀ ਠੀਕ ਰਹੇਗਾ। ਲੋਕਾਂ ਲਈ ਵੀ ਇਹ ਚੀਜ਼ ਫਾਇਦੇਮੰਦ ਹੈ, ਲੋਕਾਂ ਨੂੰ ਸਮਝਣੀ ਚਾਹੀਦੀ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਾਣਨ ਵਾਲੀਆਂ, ਸਮਝਣ ਵਾਲੀਆਂ। ਗੱਲ ਆਪਾਂ ਸਾਰੇ ਵਿਸ਼ੇ ਦੀ ਹਰੇਕ ਪਹਿਲੂ ਤੋਂ ਕਰੀਏ ਤਾਂ ਚੀਜ਼ ਸਮਝ ਆਵੇਗੀ ਕਿ ਕਿਸਾਨ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਨੇ ਜਿਨ੍ਹਾਂ ਕਰਕੇ ਉਹ ਇਸ ਘੁੰਮਣ ਘੇਰੀ ਵਿੱਚ ਫਸਿਆ ਰਹਿ ਜਾਂਦਾ ਅਤੇ ਉਸ ਨੂੰ ਬਾਹਰ ਲਿਆਉਣਾ, ਉਸ ਦਾ ਇੱਕ ਤਰੀਕੇ ਨਾਲ ਹੌਸਲਾ ਵਧਾਉਣਾ ਜ਼ਰੂਰੀ ਹੈ ਕਿ ਉਹ ਇਹਨਾਂ ਚੀਜ਼ਾਂ ਤੋਂ ਨਿਕਲ ਕੇ, ਇਹਨਾਂ ਦਿੱਕਤਾਂ ਤੋਂ ਨਿਕਲ ਕੇ ਆਪਣੀ ਖੇਤੀਬਾੜੀ ਦੇ ਕਰਮ ਵੱਲ ਨਿਸ਼ਚਿੰਤ ਹੋ ਕੇ ਮਿਹਨਤ ਕਰ ਸਕੇ, ਕਿਉਂਕਿ ਹਰ ਸਾਲ ਦੇ ਮਸਲੇ ਨੇ, ਹਰ ਸਾਲ ਆਉਣੇ ਹੀ ਆਉਣੇ ਨੇ। ਇਸ ਕਰਕੇ ਇਹਨਾਂ ਨੂੰ ਸੰਜੀਦਗੀ ਨਾਲ ਸਮਝਣਾ, ਹੱਲ ਕਰਨਾ ਜ਼ਰੂਰੀ ਹੋ ਜਾਂਦਾ। ਆਸ ਕਰਦੇ ਹਾਂ ਕਿ ਸਾਡੀਆਂ ਸਰਕਾਰਾਂ, ਭਾਵੇਂ ਸੂਬਾ ਸਰਕਾਰ ਹੈ, ਕੇਂਦਰ ਸਰਕਾਰ ਹੈ, ਦੋਹੇ ਇਸ ਬੰਨੇ ਧਿਆਨ ਦੇਣ, ਕਿਸਾਨ ਜਥੇਬੰਦੀਆਂ ਦੀ ਰਾਏ ਵੀ ਜ਼ਰੂਰ ਲੈਣ ਅਤੇ ਇਹਨਾਂ ਸਾਲਾਨਾ ਸਮੱਸਿਆਵਾਂ ਤੋਂ ਕਿਸਾਨਾਂ ਨੂੰ ਨਿਜਾਤ ਦਵਾਈ ਜਾ ਸਕੇ। ਸਮੇਂ ਦੀ ਮੁੱਖ ਲੋੜ ਬਣ ਜਾਂਦੀ ਹੈ।
ਇਹ ਸੀ ਅੱਜ ਦੀ ਗੱਲਬਾਤ ਕਿਸਾਨੀ ਦੇ ਵਿਸ਼ੇ ਉੱਤੇ, ਕਿਸਾਨਾਂ ਦੇ ਨਾਲ ਜੁੜਦੀਆਂ ਸਾਲਾਨਾ ਸਮੱਸਿਆਵਾਂ ਜਿਹੜੀਆਂ ਹਰ ਸਾਲ ਆਉਣੀਆਂ ਹੀ ਆਉਣੀਆਂ ਨੇ ਤੇ ਜਿਨ੍ਹਾਂ ਦਾ ਹੱਲ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢਿਆ, ਪ੍ਰੋਗਰਾਮ ਨੂੰ ਵੇਖਿਆ, ਸੁਣਿਆ, ਲਾਈਕ ਅਤੇ ਸ਼ੇਅਰ ਕੀਤਾ ਅਤੇ ਕਮੈਂਟਸ ਦੇ ਰਾਹੀਂ ਆਪਣੀ ਹਾਜ਼ਰੀ ਲਵਾਉਣ ਵਾਲੇ, ਆਪਣੇ ਵਿਚਾਰ ਦੱਸਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਉੱਤੇ ਧੰਨਵਾਦ। ਇਸੇ ਤਰ੍ਹਾਂ ਹੋਰ ਵੀ ਤਾਜ਼ਾ ਤਰੀਨ ਜਾਣਕਾਰੀਆਂ ਲਈ, ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ IPTV ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ TV screen ਉੱਤੇ ਵੀ ਤੁਸੀਂ THE PUNJAB TALKS ਦੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ, ਨਵੇਂ ਅੰਕ ਵਿੱਚ, ਨਵੇਂ ਵਿਸ਼ੇ ਲੈ ਕੇ, ਇਹੋ ਜਿਹੇ ਜ਼ਰੂਰੀ ਵਿਸ਼ੇ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ THE PUNJAB TALKS. ਅੱਜ ਦੇ ਇਸ ਅੰਕ ਵਿੱਚ ਹੁਣ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਅਤੇ ਵੇਖਦੇ ਰਹੋ THE PUNJAB TALKS.